ਮੈਂ ਨਾ ਆਪਣੇ ਫੇਸ ਤੇ ਨਾ ਇੱਕ ਟਿਊਬ ਲਗਾਉਂਦਾ ਆ, ਤੇ ਮੈਂ ਪਹਿਲਾਂ ਪ੍ਰਮੋਸ਼ਨ ਕਰਨ ਤੋਂ ਪਹਿਲਾਂ ਨਾ ਜਿਹਦੇ ਬੰਦੇ ਕੋਲ ਮੈਂ ਮੈਡੀਸਨ ਲਿਆਵਾਂ ਜਾਂ ਕਿੱਦਾਂ, ਜਾਂ ਕੋਈ ਮੈਨੂੰ ਪ੍ਰਮੋਸ਼ਨ ਵਾਸਤੇ ਕਹਿੰਦਾ, ਮੈਂ ਨਾ ਆਪਣੇ ਤੇ ਵਰਤਦਾ ਹੁੰਦਾ ਪਹਿਲਾਂ, ਕਿਉਂਕਿ ਮੈਂ ਕਦੇ ਵੀ ਗਲਤ ਪ੍ਰਮੋਸ਼ਨ ਨਹੀਂ ਕਰਦਾ। ਮੈਂ ਐਵੇਂ ਕਈ ਕਰ ਦੇਵਾਂ ਝੂਠੀਆਂ ਚੀਜ਼ਾਂ ਦੀ, ਉਹ ਤੁਸੀਂ ਲੈ ਲਓ, ਫਿਰ ਉਹ ਮਤਲਬ ਜਾਂ ਸਾਈਡ ਇਫੈਕਟ ਹੋ ਜੇ ਜਾਂ ਤੁਹਾਨੂੰ ਅਰਮਾਨ ਹੀ ਨਾ ਉਹ ਚੀਜ਼ ਨਾਲ ਆਵੇ, ਫਿਰ ਮੈਨੂੰ ਉਹ ਚੀਜ਼ ਸਹੀ ਨਹੀਂ ਲੱਗਦੀ। ਤੇ ਮੇਰੇ ਫੇਸ ਦੇ ਉੱਤੇ ਨਾ ਵੇਖੋ, ਤੁਸੀਂ ਦੇਖ ਸਕਦੇ ਹੋ ਬਰੀਕ ਬਰੀਕ ਤਿਲ ਹੈਗੇ ਆ ਵਾਲੇ, ਜਿੱਦਾਂ ਆਹ ਆਹ ਹਲਕੇ ਹਲਕੇ ਹੈਗੇ ਨਾ, ਇੱਧਰ ਵੀ ਹੈਗੇ ਆ ਤਿਲ। ਤੇ ਇਹ ਕਹਿੰਦੇ ਆ ਵੀ ਉਹ ਟਿਊਬ ਉਹਨਾਂ ਦਿੱਤੀ ਹੋਈ ਤੇ ਗੈਪ ਹੋ ਜਾਣਗੇ, ਵੀ ਪਹਿਲਾਂ ਮੇਰੇ ਗੈਪ ਹੋਣ, ਉਸ ਤੋਂ ਬਾਅਦ ਪੰਦਰਾਂ ਵੀਹ ਦਿਨ ਜਾਂ ਮਹੀਨਾ ਕਹਿੰਦੇ ਆ ਵੀ ਲਾਉਣੀ ਪੈਣੀ ਆ। ਤੇ ਮੇਰੇ ਗੈਪ ਹੋਣ, ਉਸ ਤੋਂ ਬਾਅਦ ਮੈਂ ਤੁਹਾਨੂੰ ਫਿਰ ਪ੍ਰਮੋਸ਼ਨ ਦੇ ਵਿੱਚ ਫਿਰ ਮੈਂ ਉਹਦੀ ਪ੍ਰਮੋਸ਼ਨ ਕਰਾਂਗਾ ਵੀ ਹਾਂ ਤੁਸੀਂ ਲਓ ਜਾਂ ਨਾ ਲਓ। ਜੇ ਤੇ ਮੇਰੇ ਹਟ ਗਏ, ਫਿਰ ਤਾਂ ਮੈਂ ਤੁਹਾਨੂੰ ਕਹਾਂਗਾ ਵੀ ਤੁਸੀਂ ਵੀ ਲੈ ਲਓ, ਬਹੁਤ ਵਧੀਆ ਰਿਜ਼ਲਟ ਹੈਗਾ ਉਹਦਾ, ਠੀਕ ਹੈ। ਤੇ ਜੇ ਮੇਰੇ ਨਾ ਹਟੇ ਤੇ ਫਿਰ ਫਿਰ ਮੈਂ ਤੁਹਾਨੂੰ ਕਹਿਣਾ ਹੈ ਵੀ ਤੁਸੀਂ ਨਾ ਹੀ ਲਿਓ ਤੇ ਚੰਗੀ ਗੱਲ ਆ। ਤੇ ਮੇਰੇ ਇੱਕ ਵਾਰੀ ਪਿੰਪਲ ਚੈੱਕ ਕਰ ਲਓ ਤੁਸੀਂ, ਆਹ ਵੇਖੋ ਕਿੱਦਾਂ ਹੈਗੇ ਨਾ। ਆ ਆਹ ਚੀਜ਼ ਆ ਵੇਖੋ, ਆ ਆ ਆਹ ਚੀਜ਼ ਆ ਵੇਖੋ ਹੈਗੀ ਨਾ। ਹਾਂ, ਇੱਧਰ ਵੀ ਇਦਾਂ ਹੀ ਆ। ਇਹ ਪਿੰਪਲ ਨਹੀਂ ਹੈਗੇ, ਕੀ ਇਹਨਾਂ ਨੂੰ ਕਹਿ ਦਿੰਦੇ ਆ ਵੀ ਤਿਲ। ਹਾਂ, ਤਿਲ, ਤਿਲ ਹੈ, ਬਰੀਕ ਬਰੀਕ ਤਿਲ ਹੈ। ਮੈਂ ਪਿੰਪਲ ਕਹੀ ਜਾਂਦਾ, ਇਹ ਤਿਲ ਹੈ ਬਰੀਕ ਬਰੀਕ। ਵੈਸੇ ਤੇ ਆਹ ਵਾਲੀ ਡੱਬੀ ਜਿਹਦੇ ਵਿੱਚ ਮੈਂ ਲਗਾਉਂਦਾ ਇਹ ਕਰੀਮ ਜੀ, ਤੇ ਇਹ ਮਤਲਬ ਮੈਂ ਕਿੱਥੋਂ ਬਾਏ ਕੀਤੀ, ਕਿੱਥੋਂ ਲਿਆਂਦੀ, ਫਿਰ ਮੈਂ ਤੁਹਾਨੂੰ ਬਾਅਦ ਚ ਦੱਸਾਂਗਾ ਮਹੀਨੇ ਕੁ ਤੱਕ ਮੇਰੇ ਜੇ ਅਰਮਾਨ ਆ ਗਿਆ। ਤੇ ਦਾਦੀ ਨੇ ਕੋਈ ਸਿਰ ਭੱਜਾ ਆ, ਸਿਰ ਭੱਜਾ ਨਹੀਂ ਜੇ ਹੈਗਾ, ਉਦਾਂ ਹੀ ਬਸ ਝੂਠ ਆ ਸਾਰੇ।
ਦੱਸ ਕਿੱਥੇ ਸਿਰ ਭੱਜੋ? ਓਏ ਬੱਬਾ,
ਆ
ਕਿੱਥੇ ਸਿਰ ਭੱਜਾ ਕਾਕੇ ਦਾ?
ਫੇਰ ਵੇਖਿਆ, ਹੁਣ ਵੇਖਿਆ, ਮੈਂ ਕਹਿੰਦਾ ਦਾਦੀ ਨੇ ਕਹੋ ਮੇਰਾ ਸਿਰ ਭੱਜਾ, ਦਾਦੀ ਨੇ ਕਹੋ ਮੇਰਾ ਸਿਰ ਭੱਜਾ।
ਓਏ ਬੱਬਾ, ਕਿੱਥੇ ਭੱਜੋ ਸਿਰ?
ਬਸ ਵੇਖੇ
ਇੱਥੇ ਭੱਜੋ ਸੀ। ਓਏ ਬੱਬਾ।
ਕਿੱਥੇ ਭੱਜਾ ਸਿਰ, ਕਿੱਥੇ ਭੱਜਾ ਆ? ਝੂਠ ਹੀ ਝੂਠ ਹੀ ਐਵੇਂ। ਤੁਸੀਂ ਸਾਰੇ ਜਾਣੇ ਕਹਿੰਦੇ ਆ ਵੀ ਸ਼ਾਰਟ ਮੂਵੀਆਂ ਕਰਿਆ ਕਰੋ, ਵੀ ਹੁਣ ਕਿਰਨ ਦੀਦੀ ਹੁਣੀ ਇੱਧਰ ਆ ਗਏ ਆ ਆਪਣੇ ਨਵੇਂ ਘਰ ਤੇ, ਹੁਣ ਸ਼ਾਰਟ ਮੂਵੀ ਆਪਾਂ ਬਹੁਤ ਜਲਦੀ ਕਰਾਂਗੇ, ਕਿਉਂਕਿ ਅੱਗੇ ਨਹੀਂ ਤੇ ਉਹਨਾਂ ਦਾ ਘਰ ਥੋੜ੍ਹਾ ਦੂਰ ਪੈਂਦਾ ਸੀ ਤੇ ਉਹ ਫਿਰ ਸਿਸਟਮ ਥੋੜ੍ਹਾ ਜਿਹਾ ਔਖਾ ਹੋ ਜਾਂਦਾ ਸੀਗਾ, ਤੇ ਇੱਥੇ ਹੁਣ ਨੇੜੇ ਆ ਤੇ ਕਰਿਆ ਕਰਾਂਗੇ ਸ਼ਾਰਟ ਮੂਵੀ, ਬਹੁਤ ਜਲਦੀ ਲੈ ਕੇ ਆਵਾਂਗੇ। ਭਾਜੀ ਹੁਣੀ ਆਏ ਨੇ ਤੇ ਇੱਧਰ ਡੈਡੀ ਜੀ ਆਏ ਨੇ। ਮੰਮੀ ਦਵਾਈ ਖਾਂਦੇ ਨਾ ਉਹ ਆਪਣਾ ਫੈਟੀ ਲੀਵਰ ਦੀ, ਧਿਆਨ ਤੁਹਾਨੂੰ ਡੁੱਲ ਨਾ ਜਾਵੇ, ਤੇ ਉਹ ਕੁੱਜੇ ਦੇ ਵਿੱਚ ਭੇਈ ਸੀ ਤੇ ਡੈਡੀ ਲੈਣ ਆਏ ਆ। ਇਹ ਕਹਿੰਦੀ ਮੈਨੂੰ ਚੁੱਕ ਲਾ, ਇਹ ਕੀ ਬੋਲਦੀ ਜਾ ਯੋ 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 ਨੂੰ ਘੱਲਤਾ ਹੀ ਘਰ ਦੇ ਨੇ ਟਿੰਡੇ ਲੈਣ ਵਾਸਤੇ। ਮੈਂ ਟਿੰਡੇ ਲੈਣ ਆਇਆ ਜੀ। ਲੈ ਵੀ ਟਿੰਡੇ ਆਪਾਂ ਲੈਂਦੇ ਆ, ਤੇ ਇਹਨਾਂ ਟਿੰਡਿਆਂ ਦਾ ਭਾਅ ਚੱਲ ਰਿਹਾ ਸੀ ਅੱਸੀ ਰੁਪਏ ਕਿਲੋ ਆਪਣੇ ਸ਼ਹਿਰ ਬਟਾਲੇ 'ਚ। ਹੁਣ ਆਪਣੇ ਦੋਨਾਂ ਜਾਣਿਆਂ ਦੇ ਪਾਸਪੋਰਟ ਬਣ ਗਏ ਨੇ, ਤੇ ਮੇਰੀ ਧੀ ਰਾਣੀ ਦਾ ਰਹਿ ਗਿਆ ਗੁੱਡੀਆ ਦਾ, ਤੇ ਇਹਦਾ ਵੀ ਬਣਵਾ ਦੇਣਾ। ਹੁਣ ਕੋਸ਼ਿਸ਼ ਕਰਦਾ ਆ ਵੀ ਅਗਲੇ ਮਹੀਨੇ ਇਹਦਾ ਵੀ ਬਣਵਾ ਹੀ ਦਿੰਦਾ ਆ। ਤੇ ਮੈਂ ਤਾਂ ਹੌਲੀ ਬੋਲੀ ਨਾ ਸੁੱਤੀ, ਦੁੱਧ ਮੁੱਕ ਗਿਆ। ਟਿੰਡੇ ਅਸੀਂ ਛਿੱਲ ਦਈਏ, ਜ਼ਿੰਮੇਵਾਰੀ ਸਾਡੀ ਆ। ਭਲਵਾਨ ਜੀ ਸੁੱਤੇ ਨੇ। ਤੇ ਕੁਕਿੰਗ ਵਾਲਾ ਬੰਦਾ ਸੱਦਿਆ ਸਪੈਸ਼ਲੀ, ਇਹ ਆਈ ਆ ਭੈਣ ਆਪਣੀ ਟਿੰਡੇ ਬਣਾਉਣ।
ਟਿੰਡੇ ਬਣਾਉਣ।
ਇਹਨੂੰ ਟਿੰਡੇ ਬਣਾਉਣ ਸੱਦਿਆ ਸਪੈਸ਼ਲੀ। ਮੈਂ ਕਿਹਾ ਸੰਦੀਪ ਕਹਿੰਦੀ ਵੀ ਉਦੋਂ ਟਿੰਡੇ ਨੇ ਵਧੀਆ ਬਣਾਏ, ਮੈਂ ਕਿਹਾ ਨਾਲੇ ਇਸੇ ਬਹਾਨੇ ਅਸੀਂ ਗੋਲੀ ਦੇ ਕੇ ਤੇ ਕੰਮ ਕਰਾ ਲਾਂਗੇ,
ਪੰਪ।
ਪੰਪ ਦੇ ਕੇ।
ਆ ਗਈ ਹਰਗੁਣੇ,
ਵਾਹ ਦੇ ਦੋ ਮਾਸੀ ਦੇ ਵਾਜਾਂ ਮੰਨ ਜਾਓ।
ਹਰਗੁਣੇ,
ਅੰਕਲ ਜੀ ਵੀ ਆਏ।
ਹਰਗੁਣੇ,
ਕਾਲੀ ਮਿਰਚ ਖਾਣ ਡਈ ਏ ਬੀਬੇ। ਇੱਧਰ ਮਾਤਾ ਜੇ ਬਣੇ ਨਹੀਂ, ਤੁਸੀਂ ਕੌਲੀਆਂ ਲੈ ਕੇ ਪਹਿਲਾਂ ਆ ਗਏ ਜੀ। ਹੈਂ, ਆਹੋ ਲੈ ਲਿਆ ਮਿਆਉ।
ਇੱਧਰ ਆ।
ਇਹਦੇ ਬਾਂਡੇ ਟਿੰਡੇ
ਆ ਸੰਜੀ ਭਾਈਏ, ਇੱਧਰ ਆ ਮੇਰਾ ਪੁੱਤ, ਆ ਸੰਜੀ ਭਾਈ ਆਪਾਂ।
ਚੁੱਕ ਲਾ, ਲਾਗੇ ਨੇ ਟਿੰਡੇ ਵਿਖਾਲ ਦੇ ਤੇ ਲਿਆ ਮੈਨੂੰ ਫੜਾ। ਓਏ ਕਾਰਟੂਨ ਵੇਖੋ ਆਪਣੇ, ਕਾਰਟੂਨ ਕਾਰਟੂਨ ਵੇਖੋ, ਕਾਰਟੂਨ ਕੀ ਵੇਖਣਾ ਭਲਾ? ਕਾਰਟੂਨ। ਕੀੜੀਆਂ ਬੜੀਆਂ ਚੰਡੀਆਂ ਜੀਂਦੇ ਜੀ ਜੀਂਦੇ ਕੀੜੀਆਂ ਚੜੀਆਂ ਜਾਂਦੀਆਂ ਮੈਨੂੰ।
ਵੀ ਮਤਲਬ ਕਿ ਜਿੱਦਾਂ ਉਹਨਾਂ ਨੂੰ ਨਹੀਂ, ਉਹਦੇ ਛੱਡੋ ਏਦਾਂ ਮਸਾਲਾ ਇੱਕ ਬੱਚੇ
ਪਾਵਰ ਬੈਂਕ ਲੈ ਲਿਆ ਭਲਾ? ਲਿਫਾਫੇ 'ਚ ਪਾ ਲਿਆ ਪਾਵਰ ਬੈਂਕ? ਲੈ ਆ ਹੀ ਲੈ ਆਈ, ਸ਼ਾਬਾਸ਼। ਜਾਓ ਜਾ ਫੜਾ ਕੇ ਮੰਮਾ ਮੰਮਾ ਨੂੰ ਦੇ ਦਿਓ। ਸਤਿ ਸ਼੍ਰੀ ਅਕਾਲ, ਸਵਾਗਤ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਹੁਣ ਕਿਰਨ ਦੀਦੀ ਹੁਣਾਂ ਵੱਲ ਚੱਲੇ ਆ, ਉਹਨਾਂ ਦਾ ਸਮਾਨ ਥੋੜਾ ਸੈੱਟ ਵੈਟ ਨਾਲ ਕਰਾ ਦਈਏ ਵੀ।
ਇੱਧਰ ਆ ਮਾੜਾ ਸਹੀ ਸਹੀ ਕਰ।
ਤੇ ਟਿੰਡੇ ਬਣਾ ਲਏ, ਕੱਚੇ ਪੱਕੇ ਜਿਹੇ ਬਣੇ ਆ, ਕਿਉਂਕਿ ਹੁਣ ਜਲਦੀ ਜਾਣਾ, ਡੇਢ ਤੇ ਵੱਜ ਗਿਆ, ਦੀਦੀ ਨੂੰ ਵੇਟ ਕਰਨ ਦੇ ਨੇ।
ਇੱਧਰ ਫੜਿਓ। ਹਰਗੁਣ,
ਜਾਓ ਮੰਮਾ, ਮੰਮਾ ਡੇਵਾ ਜਮਾਨ, ਚਲੋ ਮੰਮਾ ਡੇਵਾ ਜਮਾਨ। ਇਹ ਸੱਚ ਰਬੜ ਰਪਟਾਂ ਆ, ਰਪਟਾਂ ਦੋ ਤਿੰਨ ਲੈ ਲੈਣੀਆਂ ਸੀ, ਸਿਰ ਨਹੀਂ ਵਾਹੁਣਾ ਇਹਦਾ ਉੱਥੇ।
ਆਂਟੀ ਦੀ ਐਨਕ।
ਰਪਟਾਂ ਲੈ ਲਾ ਦੋ ਤਿੰਨ। ਆਹੋ ਮੰਮੀ ਦੀ ਐਨਕ ਆ, ਮੰਮੀ ਸਬੂਤੀ ਹੈ ਬਹੁ ਐਨਕ, ਮਖੌਲ ਕਰਨ ਡੇ। ਅਸਲ 'ਚ ਨਾ ਮੰਮੀ ਨੂੰ ਡਰਾਤਾ ਮੈਂ, ਮੰਮੀ ਤੇਰੀ ਹਰਗੁਣ ਨੇ ਐਨਕ ਫੇਰ ਤੋੜਤੀ ਹੈ, ਤੇ ਉਹ ਟੈਨਸ਼ਨ ਲੈਣ ਡਈ, ਕਹਿੰਦੀ ਹਾਂ ਹਾਏ ਇਹਨੇ ਫੇਰ ਤੋੜਤੀ ਹੈ। ਪਰ ਵੇਲੇ ਕਿੱਡਾ ਤਕੜਾ ਜਿਗਰਾ ਆਇਆ, ਉਹਨੇ ਕੁਛ ਨਹੀਂ ਕਿਹਾ ਹਰਗੁਣ ਨੂੰ ਵੀ ਜਾਂ ਕਹੇ ਵਾਲੇ ਹੁੰਦਾ ਨਾ ਬ- ਬੱਚਾ ਨੁਕਸਾਨ ਕਰਦੇ, ਬੰਦਾ ਦਬਕਾ ਮਾਰਦਾ ਨਾ, ਕਹਿੰਦੀ ਚੱਲ ਕੋਈ ਗੱਲ ਨਹੀਂ ਤੋੜਤੀ ਤੇ ਕੁਛ ਨਹੀਂ ਕਿਹਾ ਇਹਨੇ। ਅੱਗੇ ਇੱਕ ਐਨਕ ਸੀ, ਉਹ ਤੇ ਬਿਲਕੁਲ ਹੀ ਨਾ ਉਹ ਸਭ ਤੋੜਤੀ ਆ, ਜਿਹਨੂੰ ਕਹਿੰਦੇ ਆ ਸਾਈਡਾਂ ਵਾਲੀਆਂ ਸਭ ਵਿੰਗੀਆਂ ਵੁੰਗੀਆਂ ਕਰਤੀਆਂ ਸੀ ਇਹਨੇ।
ਹੁਣ ਇਹਨੂੰ ਪਤਾ ਨਾ ਬਾਹਰ ਚੱਲੇ, ਹੁਣ ਖੁਸ਼।
ਹੁਣ ਖੁਸ਼ ਹੈ ਕਿੰਨੀ।
ਹਾਂ।
ਕਿੱਥੇ ਜਾਂਦੇ ਵਾਹ, ਕਿੱਥੇ ਚੱਲੇ ਹਰਗੁਣ?
ਹਰਗੁਣ ਕਿੱਥੇ ਚੱਲੇ? ਕਿ ਬਾਹਰ, ਕਿ ਬਾਹਰ।
ਉਹਨੇ ਕਹੋ ਕਹਿਣਾ ਮੈਨੂੰ ਫੜਾ।
ਕਹਿੰਦੀ ਮੈਨੂੰ ਫੜਾ ਦੇ।
ਚੱਲ ਚੱਲ ਗਏਗਾ।
ਚਲੋ।
ਲਵਲੀ ਹੁਣ ਲਵਲੀ ਦੇ ਘਰੇ ਉਤਾਰ ਦਾਂਗੇ। ਇਹ ਆਈ ਸੀਗੀ ਸਾਡੇ ਕੋਲ ਤੇ ਹੁਣ ਕਹਿੰਦੀ ਮੈਂ ਹਾਂ ਮੈਨੂੰ ਉੱਥੇ ਘਰੇ ਉਤਾਰ ਦੇ। ਮੈਂ ਚੱਲ ਠੀਕ ਹੈ। ਡੈਡੀ ਇਹਦੇ ਇਹਨੂੰ ਛੱਡ ਗਏ ਸੀ। ਭਾਜੀ ਹੁਣ ਵਾਲੀ ਗੱਡੀ ਦੇ ਨਾ ਅਲਟਰਨੇਟਰ ਦੇ ਕੋਈ ਬੈਰਿੰਗ ਬੂਰਿੰਗ ਜੇ ਟੁੱਟ ਗਿਆ, ਮਕੈਨਿਕ ਵੇਖ ਗਿਆ ਵਾ ਤੇ ਹੁਣ ਜ਼ਿਆਦਾ ਟਾਈਮ ਲੱਗਣਾ, ਸ਼ਾਮੀ ਗੱਡੀ ਖੜਨਗੇ। ਮਕੈਨਿਕ ਆਪਣਾ ਯਾਰ ਦੋਸਤ ਹੀ ਆ। ਆ ਹੀਟ ਘਟਾ ਨਾ, ਹੀਟ ਘਟਾ ਨਾ।
ਲਵਲੀ ਆ ਖੋਲ ਲੈ।
ਹੁਣ ਚੱਲੇ ਆ,
ਇਹ ਸਾਇੰਸ ਤੋਂ ਉਤਰ ਜਾਣਾ ਹੈ।
ਬਾਏ।
ਹਰਗੁਣੇ।
Today's weather is.
ਹਾਂ, ਕਹਿੰਦੇ ਘਰ ਚ ਹੈ ਨਹੀਂ ਕੋਈ।
ਲੈ ਆ ਜਦੋਂ ਇਹਨੇ ਕੁਛ ਨਹੀਂ ਕੀਤਾ ਅਜੇ। ਹਾਂ ਹਾਏ ਬਹੁਤ ਔਖਾ ਯਾਰ, ਬਹੁਤ ਔਖਾ। ਕਿਚਨ ਕਰਤੀ, ਚੱਲ ਸਾਫ ਸੇ ਕਿਚਨ ਦਾ ਬਹੁਤ ਵਧੀਆ ਕਰਤਾ ਕੰਮ। ਮੰਮੀ ਸੱਚ ਇਹਨੇ ਨੁਕਸਾਨ ਕਰਤਾ ਤੇਰੀ ਐਨਕ ਦਾ, ਐਨਕ ਤੋੜਤੀ। ਉਹ ਭਰਾਵਾ ਟਿੰਡੇ ਬਣਾਉਣ ਡੇ, ਟਿੰਡੇ ਬਣਾਏ, ਫਿਰ ਕੰਮ ਵਾਲੀ ਆਈ, ਕੰਮ ਨਹੀਂ ਕਰਾਉਣਾ ਸੀ। ਆਪਣੇ ਘਰ ਨੂੰ ਹਰ ਕੋਈ ਸਿਆਣਾ ਹੁੰਦਾ ਭਾ, ਠੀਕ ਨੀ? ਹਰਗੁਣ ਤੰਬੀ ਲਾਤੀ ਤੂੰ ਉਹਦੀ।
ਗਾਂ ਨਾ ਜਾਈ, ਬਾਜੀ ਪੈ ਜਾਣੀ। ਆ ਜਾ ਇਹਨੂੰ, ਆ ਜਾ, ਇੱਧਰ ਆ, ਇੱਧਰ ਆ। ਮੰਮੀ ਤੇ ਸੰਦੀਪ ਦੇ ਲਾਉਣ ਤੈ ਕੱਪੜੇ। ਕਿਰਨ ਦੀਦੀ ਹੋਣਾ ਘਰੇ। ਕੱਪੜਿਆਂ ਦੇ ਬਹੁਤ ਢੇਰ ਲੱਗੇ ਹੋ ਹੋ ਅੱਤ ਹੋਈ ਪਈ।
ਇਹਦੇ ਨਾਲ ਲੱਭਣ ਨਹੀਂ ਡਈ ਪਤਾ ਨੀ ਕਿੱਥੇ।
ਹਾਂ, ਸਲਵਾਰ ਵਾ।
ਨਹੀਂ, ਇਹਦੇ ਨਾਲ ਵੀ ਇਹ ਆ।
ਇਹਨੂੰ ਨਹੀਂ ਅਜੇ ਫਿੱਟ ਕੀਤਾ, ਠਾਂ ਹੀ ਰੱਖਿਆ ਆ ਸਿਹਰਾ। ਹੁਣ ਇਹ ਠਾਂ ਹੀ ਰਹਿਣਾ ਜੇ। ਆ ਫੋਟੋ ਨਹੀਂ ਅਜੇ ਲਾਈ, ਫੋਟੋ ਵੀ ਆਪਣੀ ਬੈੱਡ ਤੇ ਲੱਗਣੀ ਨਾ, ਢੋਲ ਲੱਗੂਗੀ ਫਿਰ ਲੱਗੂਗੀ। ਹੂੰ ਕਿੱਥੇ ਆ?
ਉਹ ਕਿੱਲ ਮਾਰੇ ਲਾ ਰਾ ਨੂੰ। ਮੈਂ ਤੈਨੂੰ ਦੇਖਣ ਡਿਆ ਮੇਰੇ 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 ਥੱਲੇ ਨਹੀਂ ਆਓ।
ਅੱਛਾ, ਇੱਧਰ ਲੱਗਣੀ ਆ। ਚਲੋ ਚਲੋ, ਆਓ ਫਿਰ, ਆਓ ਆਓ।
ਕਦੋਂ ਦਾ ਨਿਕਲਦੇ ਆ।
ਭਾਜੀ ਹੁੰਦੇ ਆਪਣਾ ਸਮਾਨ ਸਮੂਨ ਇਕੱਠਾ ਕਰਨ ਦੇ।
ਨੀਚੇ ਫਸ ਗਿਆ।
ਉਹਨੇ ਫਸਿਆ ਨਹੀਂ, ਉਦਾਂ ਹੀ ਲੱਗਦਾ ਤੁਹਾਨੂੰ। ਲੈ ਵੀ ਸਮਾਨ ਤੇ ਆ ਕਰ ਲਿਆ ਦੀਦੀ ਹੁਣਾਂ ਕਰਨਾ ਹੀ।
ਇਹ ਕੀ ਉਹ ਵਾਈਫਾਈ ਵਾਲੇ
ਉਹ ਜੱਗ ਵੇਖ ਲੈ ਕਿੱਡਾ ਸ਼ਾਨਦਾਰ ਹੈ। ਮੈਨੂੰ ਲੱਗਾ ਕੱਚ ਦਾ ਆ ਜਿਹੜਾ ਹੈ, ਬੜਾ ਵਧੀਆ ਵੈਸੇ, ਪਲਾਸਟਿਕ ਜਿਹਦਾ ਵੇਖ, ਪਲਾਸਟਿਕ ਦਾ।
ਹਾਂ।
ਉਹ ਪ੍ਰੀਮੀਅਮ ਦਾ ਦਿੱਤਾ ਸੀ, ਉਹ
ਆਹੋ
ਭਾਈ ਕੱਲ ਅੱਜ ਲੋ ਗੱਲ ਹੋਈ ਆ।
ਬਰਾਊਨ ਜਿਹਾ ਜਿਹੜਾ ਡੱਬਿਆਂ ਦੇ ਨਾਲ।
ਆਹ ਸਹੀ ਹੈ। ਡੱਬੇ ਡੱਬੇ ਬਾ ਹੋ ਗਿਆ ਸਮਾਨ ਪੂਰਾ, ਚੱਲ ਗਿਆ ਹੁਣ।
ਤੂੰ ਪਾ ਕੇ
ਓਏ ਨਿੰਬੂ ਪਾ ਕੇ ਗੋਲੇ ਦਾ ਪਤਾ ਇੱਕ ਕਰ ਦੇ ਤੇ ਤੂੰ ਕੀ
ਆ ਗੋਲੀ ਵਾਲਾ ਬੱਤਾ ਹੀ ਕਰਦੇ,
ਤੇ ਬਰਫ
ਪੀਣਾ?
ਗੋਲੀ ਵਾਲਾ ਬੱਤਾ ਹੀ।
ਬਰਫ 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 ਨਾ ਪਾਇਓ ਬਿਲਕੁਲ।
ऐसे
ਆ
ਹਾਂਜੀ, ਠੀਕ ਹੈ।
नहीं नहीं, ए- एक गिलास ऐसे करना है ते उ- उसका भी
ਇੱਕ ਗਲਾਸ।
ਬਾਕੀਆਂ 'ਚ ਬਰਫ ਪਾਉਣੀ ਤੁੰਨ ਕੇ। ਨਹੀਂ ਨਹੀਂ,
ਉਹ ਯਾਰ
ਕਿੰਨ ਪਿੰਡੀ ਗੋਲੀ ਵਾਲੀ, ਗੋਲੀ ਵਾਲਾ ਬੱਤਾ।
ਪਾ ਦੇ ਪਾ ਦੇ।
ਉਹ ਨਾ ਨਾ, ਮੇਰੇ ਵਾਲੇ 'ਚ ਨਾ ਪਾਈ ਤੇਰਾ ਗੁੰਨ। ਨਾ ਨਾ, ਮੈਂ
ਨਾ ਨਾ, ਉਹਨੂੰ ਸੁਣਿਆ ਨਹੀਂ।
ਸੁਣ ਗਿਆ, ਉਹ ਤੇਰਾ ਬੋਲਾ ਆ।
ਉਹ ਰੈੱਡ ਵਾਲਾ ਉਹਨੂੰ ਬਣਾਉਣਾ ਨਹੀਂ ਆਉਂਦਾ, ਜਿਹੜਾ ਦੁੱਧ ਸੋਡਾ ਹੁੰਦਾ ਨਾ, ਉਹ ਕੱਲਾ ਰੈੱਡ ਹੀ ਲਗਾ ਦੇ।
ਆਹ ਨਹੀਂ ਨਹੀਂ, ਉਹ ਨਹੀਂ ਗੱਲ ਬਣਨੀ ਹੁੰਦਾ ਨਾ, ਮਿੱਠਾ ਆ, ਉਹ ਬਿਮਾਰ ਹੋਣਾ ਮੇਰਾ ਮਿੱਠਾ ਪੀ ਕੇ
ਉਹ ਆਂਦਾ ਕਦੀ ਮੈਂ ਬਣਾਇਆ ਨਹੀਂ, ਆਂਦਾ ਕਦੀ ਬਣਾਇਆ ਨਹੀਂ।
ਹੈ। ਆਏ ਵਧੀਆ ਆ, ਵੱਜਦਾ ਦਿਮਾਗ ਨੂੰ ਪੂਰਾ ਠੰਡਾ ਠਾਰ।
ਤੇ ਗਲਾ ਵੀ ਖਰਾਬ, ਠੰਡਾ ਠਾਰ।
बर्फ थोड़ा सा डालना यार, ज्यादा नहीं उस्ताद।
ਲੈ ਵੀ ਭਰਾਵਾ, ਮੈਂ ਕਿਹਾ ਤੁਹਾਡੇ ਸਾਰਿਆਂ ਦਾ ਮੂੰਹ ਮਿੱਠਾ ਕਰਾ ਦਈਏ ਯਾਰ, ਜਲੇਬੀਆਂ ਜਲੂਬੀਆਂ ਲਿਆਂਦੀਆਂ। ਕੀ ਆ ਵਾ?
ਆ ਵੀ
ਹਾਂ।
हाँ, ਇਹ ਵੀ ਬਾਹਰ ਕੱਢੋ।
ਗਰਮ ਕੱਪੜੇ ਵੱਖਰੇ ਹੋਣ ਡੇ ਜੀ।
ਆ ਵੀ ਕੱਢ ਦੋ ਬਾਹਰ, ਇਹ ਵੀ ਛੱਡ ਬਾਹਰ ਇਹਨੂੰ।
ਸੁੱਟ ਤੋਂ ਬਾਹਰ, ਇਹ ਨਹੀਂ ਹੁੰਦਾ ਹੁਣ।
ਆ ਕੋਟ ਦੇ ਰੱਖਣੇ ਕਵਰ,
ਆਉਂਦਾ ਆਉਂਦਾ ਆਉਂਦਾ।
ਆਹ ਵੀ ਕਵਰ ਯਾਰ, ਤੁਸੀਂ ਕਹਿੰਦੇ ਕਵਰ ਹੈ ਨਹੀਂ ਆ।
ਕੋਟ ਦੇ ਆ ਕਵਰ ਹੈਗੇ ਕਿ
ਪਾਓ ਪਾਓ, ਪਾ ਕੇ ਦੇਖੋ ਭਲਾ ਆਉਂਦਾ। ਚੱਲ ਪਾ ਕੇ ਸਵੇਰੇ ਬੋਰਡ ਬਾੜ ਵੱਢੇ ਇਹਦੇ ਨਾਲ।
ਇੱਥੋਂ ਟਾਈਟ ਹੋ ਮੋਢਿਆਂ ਨੂੰ।
ਨਹੀਂ ਨਹੀਂ, ਪਾਓ ਪਾਓ। ਚੱਲ ਐਨ ਵੇਖੋ ਭਲਾ। ਚੱਲ ਗਲੀ 'ਚ ਜਾਓ ਭਾਜੀ, ਇੱਕ ਵਾਰੀ ਘੁੰਮ ਕੇ ਆਓ।
ਆ ਇਹ ਨਹੀਂ ਹੁੰਦਾ, ਇਹ ਟਾਈਟ ਹੋ ਗਿਆ।
ਐਨ ਤੇ ਵੇਖੋ, ਐਨ ਤੇ ਵੇਖੋ। ਓਹੋ ਟਾ
ਤੇ ਕੰਮ ਵਾਲਾ ਪਾਉਂਦਾ ਏ।
ਰੱਖੇ
ਉਹ ਇਹ ਇਹਨੂੰ ਦੇ ਦਿਆ, ਇਹ ਮੁੰਡਾ ਆਉਂਦਾ ਇੱਥੇ।
ਅਹ ਮ- ਹੁਸਨ ਆਓ, ਹੁਸਨ ਦੇ ਰਾਤ ਨੂੰ ਪਾ ਕੇ ਸੋਹਣਾ, ਜਿੰਨੀ ਗਰਮੀ ਸੀ।
ਆਹੋ।
ਬਸ ਕਰੋ ਇੱਕ ਬੈੱਡ ਤੇ ਰੱਖ ਲਾਂਗੇ
ਇਹਨਾਂ ਨੇ ਪਾਉਣਾ
ਹਾਂ
ਕੋਟਨ ਦੀ।
ਆਹ ਮੁੰਡਾ, ਉਹਨੂੰ ਕਹਿੰਦਾ ਜੇ ਪਾਉਣਾ ਤੇ ਪਾਲੀ, ਨਵਾਂ ਵਾ ਕੋਟ ਪੈਂਟ ਮੇਰਾ ਆਹ ਨਾਲ।
ਵੇਖ ਲਓ, ਮਜ਼ਾਕ ਨਹੀਂ ਯਾਰ, ਕਿਸੇ ਲੇਬਰ ਵਾਲੇ ਨੂੰ ਦੇ ਦੇ, ਉਹਨੇ ਪਾ ਹੀ ਲੈਣਾ ਵਾ। ਲਿਆਓ, ਮੈਂ ਦੇ ਕੇ ਆਵਾਂ ਲੇਬਰ ਵਾਲੇ ਨੂੰ ਕਿਸੇ ਨੂੰ।
ਉਹ ਲੇਬਰ ਵਾਲਾ ਚੱਲ ਗਿਆ ਹੁਣ ਕੇ।
ਯਾਰ ਦੇ ਆਉਣਾ ਮੈਂ, ਦੇ ਦੋ। ਕੋਟੀਆਂ ਕਾਟੀਆਂ ਵਾਧੂ ਕਿੰਨੀਆਂ ਪਈਆਂ ਨੇ।
ਆ ਆ ਵੀ
ਵੇਖ ਘਟਾ ਉੱਡਣ ਡਿਆ, ਮਿੱਟੀ ਪੈਣ ਡਈ ਨਾ। ਅੱਜ ਡੈਡੀ ਬੜੇ ਗੁੱਸੇ 'ਚ ਸੀ ਕਿਉਂਕਿ ਅੱਧੀ ਦਿਹਾੜੀ ਲੇਬਰ ਚਲ ਗਿਆ, ਲੇਬਰ ਵਾਲਾ ਚਲ ਗਿਆ ਨਾ। ਪਤਾ ਕਿਉਂ? ਉਹਨੂੰ ਵੋਮਟਿੰਗ ਆਉਣ ਡੀਆਂ, ਬੁਖਾਰ ਬੜਾ ਚੜਿਆ, ਫਿਰ ਚਲ ਗਏ ਤੇ ਫਿਰ ਡੈਡੀ ਨੇ ਅੱਜ ਲੇਬਰ ਕਰਨੀ ਪਈ, ਤਾਂ ਬੜੇ ਗੁੱਸੇ 'ਚ ਸੀ। ਹੁਣ ਇਹ ਚਲ ਗਏ, ਘਰ ਦੀ ਚਾਬੀ ਲੈ ਕੇ ਘਰੇ ਚਲ ਗਏ। ਭਾਜੀ ਆਹ ਤੇ ਵਧੀਆ ਵੈਸੇ।
ਮੈਂ ਵੇਖਾਂ
ਭਾਜੀ ਉਹ ਜਿਹੜਾ ਨਹੀਂ ਹੈ, ਮੇਰੀ ਗੱਲ ਸੁਣੋ, ਤੁਸੀਂ ਤੁਸੀਂ ਪਤਾ ਕਿੱਦਾਂ ਦੇ ਲੱਗਣ ਡੇ ਜੇ?
ਮੈਂ ਕਿਤੇ ਵੇਖਿਆ।
ਉਹ ਜਿਹੜਾ ਭੰਗੜਾ ਨਹੀਂ ਪਾਉਂਦਾ ਇੱਕ ਸਿੰਗਰ, ਉਹ ਇੱਕ ਇੱਕ ਸਿੰਗਰ ਨਹੀਂ ਸਟੇਜ ਤੇ ਭੰਗੜਾ ਪਾਉਂਦਾ, ਲੱਤਾਂ ਹੀ ਮਾਰ ਮਾਰ ਐ ਐ ਕਰਕੇ ਬੜਾ ਡਾਂਸ ਜਿਹਾ ਕਰਦਾ।
ਹਾਂ, ਵਧੀਆ ਲੱਗਿਆ। ਨਹੀਂ ਚੰਗੀ ਹੈ
ਆ ਟੰਗੀਆਂ ਪਰੇ ਹੋ ਜਾਂਦੀਆਂ।
ਜੇ ਕੱਲੀ ਮੈਂ ਚਿੱਟੀ ਕਮੀਜ਼ ਉਦੋਂ ਪਾ ਕੇ ਜਾਵੇ ਤੇ ਮਾੜੀ ਨਹੀਂ।
ਮਾੜੀ ਨਹੀਂ ਹੈਗੀ ਵਾਕਿਆ, ਸਹੀ ਗੱਲ ਹੈ, ਬਹੁਤ ਵਧੀਆ।
ਆਹ ਰੁਮਾਲ ਰੱਖਣਾ ਖਾਲੀ ਤੇ ਦੇਖ।
ਜਿਵੇਂ ਨਾ
ਰੁਮਾਲ ਵੇਖ ਕਿੰਨਾ ਵਧੀਆ ਈ। ਸਹੀ ਗੱਲ।
ਇਹ ਵੱਖਰਾ ਰੱਖ ਲਾ।
ਇਦਾਂ ਦੇ ਰੁਮਾਲ ਜਿਹੜੇ ਨੇ ਬੀਬੀਆਂ ਗੁਰਦੁਆਰਾ ਸਾਹਿਬ ਲੈ ਕੇ ਜਾਂਦੀਆਂ ਹੁੰਦੀਆਂ।
ਅਲਮਾਰੀ 'ਚ ਹੀ ਰੱਖ ਦਈਏ।
ਆਹ ਅਲਮਾਰੀ 'ਚ ਰੱਖ ਦੇ ਖਾਣੇ ਤੇ।
ਹਾਂ, ਆਹ ਸਮਾਨ ਦੇ ਨਾਲ ਅੱਜ ਸ਼ਾਪਿੰਗ ਕੀਤੀ ਆ ਤੇ ਕੱਖ ਨਹੀਂ ਹੋਣ ਡਿਆ ਵੀ, ਰੌਲਾ ਹੀ ਆ ਬਸ। ਆਹ ਹੁਸਨ ਵਿਚਾਰ ਨੇ ਕਿੰਨੇ ਕੰਮ ਕਰਤੇ ਨਿੱਕੇ ਨਿੱਕੇ। ਇਹ ਰਗੜੇ ਵਾਲਾ ਹੁਣ ਗਲੀਚੇ ਛੱਡ ਕੇ ਆਉਣੇ ਬਸ। ਠੀਕ ਆ, ਆ ਭਲਵਾਨ ਨੂੰ ਨਾਲ ਲੈ ਜਾ ਸਿਮਰ ਡਾਕਟਰ ਕੋਲ।
ਹਾਂ, ਇਹਨੂੰ ਨਾਲ ਲੈ ਆਣਾ।
ਆਹ ਬਸ ਉਹ ਭਾਜੀ ਨੂੰ ਪੁੱਛ ਗਿਆ ਵੀ ਇਹੋ ਹੀ ਬਸ ਦੋਵੇਂ ਹੀ ਆ ਤੇ ਬਾਹਰ ਦਰੀਆਂ ਪਈਆਂ ਬਸ। ਮੈਂ ਲੈਣ ਵਾਸਤੇ ਆਇਆ ਦਾਲ ਢਾਬੇ ਤੋਂ। ਮੈਂ ਤੇ ਹਰਗੁਣ ਨੇ ਖਾ ਲਈ ਰੋਟੀ ਤੇ ਹੁਣ ਹਰਗੁਣ ਦੇ ਨਾ ਖੀਰੇ ਫੇਵਰੇਟ ਆ, ਉਹ ਖਾ ਰਹੀ ਆ।
ਲੱਗੀ।
ਤੇ ਹੁਣ ਮਾਸੀ ਜੀ ਬਣਾ ਰਹੇ ਨੇ ਚਾਹ। ਚਾਹ ਬਣਾ ਰਹੇ ਕਿ ਦੁੱਧ ਗਰਮ ਕਰ ਰਹੇ ਮਾਸੀ ਜੀ?
ਨਾ ਨਾ, ਉੱਥੇ ਜਦੋਂ ਤੋਂ ਰੋਡ ਤੇ ਪਾਇਆ ਜਾ ਰਿਹਾ ਚਾਹ ਤੇ ਪਿਛਲੀ ਪਈ।
ਅੱਛਾ ਅੱਛਾ, ਨਹੀਂ ਸਹੀ ਸਹੀ। ਅੱਛਾ ਅੱਛਾ ਅੱਛਾ। ਮੈਂ ਆਇਆ ਵਾਂ ਘਰੇ ਤੇ ਡੈਡੀ ਦੇਖ ਰਹੇ ਨੇ ਮੈਚ। ਤੇ ਪਹਿਲਾਂ ਤਾਂ ਇਰਾਦਾ ਨਹੀਂ ਕਰਨ ਦੀ ਹੁਣ ਰਾਤ ਰਹਿਣ ਦਾ, ਤੇ ਹੁਣ ਉਹ ਕਹਿਣ ਡੇ ਵੀ ਰਾਤ ਰਹੋ ਵੀ ਥੋੜ੍ਹਾ ਸਮਾਨ ਸਮੂਨ ਰੱਖ ਲਈਏ, ਹੋਰ ਸੈਟਿੰਗ ਕਰ ਲਈਏ। ਤੇ ਗੁੜੀਆ ਦਾ ਥੋੜ੍ਹਾ ਸਮਾਨ ਲੈ ਜਾਂਦੇ, ਮੰਮੀ ਵਾਸਤੇ ਸੂਟ ਖੜਨਾ ਹੈ ਇੱਕ, ਉਹ ਲੈ ਚੱਲਦਾ ਹੈ ਤੇ ਥੋੜ੍ਹੇ ਜਿਹੇ ਫੁਲਕੇ ਖੜਨੇ ਰਸਤੇ ਵਿੱਚੋਂ। ਸਮਾਨ ਲੈ ਲਿਆ ਮੈਂ ਤੇ ਮੋਟਰਸਾਈਕਲ ਲਿਆਂਦਾ ਭਾਜੀ ਵਾਲਾ, ਉਹ ਲਿਆਂਦਾ। ਤੇ ਡੈਡੀ ਨੂੰ ਮੈਂ ਕਿਹਾ ਹੁਣ ਬੂਹਾ ਮਾਰ ਲਾ, ਅਸੀਂ ਆਵਾਂਗੇ ਸਵੇਰੇ। ਓਕੇ ਸਾਹਿਬ ਜੀ, ਬਾਏ।
ਗੋਡਾ ਕਿੱਥੇ ਭੱਜਾ?
ਗੋਡਾ ਕਿੱਥੇ ਭੱਜਾ ਹਰਗੁਣ?
ਆਈ ਲਿਬੜਿਆ, ਲਹੂ ਨਾਲ ਲਿਬੜਿਆ, ਪਜਾਮੀ ਲਿਬੜੀ ਉਹ ਵਿਚਾਰੀ।
ਗੋਡਾ ਵਿਖਾ, ਗੋਡਾ ਕਿੱਥੇ ਆ? ਹਾਏ ਕਿੱਥੇ ਗੋਡਾ? ਛਾਲ ਲਹੂ ਦੇ ਨਾਲ ਆ, ਕਿੱਦਾਂ ਲਹੂ ਨਿਕਲਿਆ ਵਾ ਤੇ ਦੱਸ।
ਡਿੱਗ ਗਈ ਹੈ ਨਾ।
ਫਿਰ ਉਹਨਾਂ ਦੇ ਹਟਦੇ ਹੀ ਨਹੀਂ ਆ। ਇਹ ਟੈਟ ਹੀ ਬੜੀ ਪਜਾਮੀ
ਇੱਕੋ ਜਗ੍ਹਾ ਤੇ ਸੱਟ ਲੱਗੀ ਜਾਂਦੀ।
ਆਹੋ।
ਆ। ਨਹੀਂ, ਉਹ ਹੀ ਛਿੱਕੜ ਦਿੱਤਾ ਪਹਿਲਾਂ ਹੀ, ਉਹ ਤੇ ਸਾਈਡ ਤੇ ਲਹੂ ਲੱਗਾ। ਹਾਏ ਛੱਤ ਲੱਗੀ ਸੀ ਮੁੱਤ ਦੇ। ਛਾਲਾਂ ਨਾ ਨਾ ਮਾਰੋ ਤੁਸੀਂ, ਛਾਲਾਂ ਬੜੀਆਂ ਮਾਰਦੇ ਜੇ, ਛਾਲਾਂ ਥੋੜੀ ਮਾਰੀ ਦੀਆਂ। ਬਸ ਮੈਂ ਵੇਖ ਲਿਆ ਵਾ, ਮੈਂ ਵੇਖ ਲਿਆ ਜੀ। ਹਾਂ ਹਾਂ, ਮੈਚ ਵੇਖਣ ਡਿਆ ਕਹਿੰਦਾ।
ਡੈਡੀ ਤੇਰੇ ਸੌਂ ਗਏ?
ਹੁਣ ਸੁਭਾਅ ਕਿੱਦਾਂ ਦਾ?
ਨਹੀਂ ਠੀਕ ਹੀ ਡੈਡੀ ਨੇ ਕੋਈ ਨਹੀਂ ਬੈਠੇ ਮੈਚ ਡੇ ਵੇਖਣ।
ਇੱਥੇ ਰਾਜੀ ਕਰਕੇ ਗਏ।
ਹੂੰ ਮੈਚ ਵੇਖਣ ਡਿਆ ਸੀ, ਕੋਈ ਗੱਲ ਨਹੀਂ। ਹਾਂ ਉਹ ਪਵਾਇਆ ਨਹੀਂ ਨੇਰੂ ਇਹਨਾਂ ਨੇ, ਉਦਾਂ ਕਰੀ ਜਾਂਦੇ, ਝੂਠ ਬੋਲੀ, ਨੇਰੂ ਪਵਾਇਆ ਇਹਨਾਂ ਨੇ।
ਉਹਦਾ ਟੀਕਾ ਨਹੀਂ, ਅੰਦਰ ਕਮਰੇ 'ਚ ਤੇ ਵੇਖਿਆ ਹੀ ਓਦਾਂ ਉਹਨਾਂ ਨੂੰ ਮੈਂ ਲੈਵਲ ਜਿਹਾ ਬਣਾਉਣ ਦੇ।
ਹਾਂ, ਲੈਵਲ ਬਣਾਇਆ ਸੰਦੀਪ, ਉਹ ਅਗਲੇ ਦਿਨ ਨੇਰੂ ਪੈਂਦਾ ਵਾ। ਜਿੱਦਾਂ ਮਤਲਬ ਇੱਕ ਇਹ ਫਰਸ਼ ਪੈ ਗਿਆ ਨਾ ਤੇ ਅਗਲੇ ਦਿਨ ਖਣੀ ਨੇਰੂ ਪਾਉਂਦਾ ਹੀ।
ਲਾ ਫੋਨ ਹੁਣੇ ਲਾ ਫੋਨ।
ਮੈਂ ਨਹੀਂ ਲਾਉਣਾ ਫੋਨ ਫੋਨ ਹੁਣ ਉਹਨੂੰ ਕੀ ਲਾਈਏ ਵਿਚਾਰੇ ਨੂੰ। ਇੱਕ ਇੰਨੇ ਬੜਾ ਦੁਖੀ ਕੀਤਾ ਸੀ ਬਸ ਆਹ ਜਿਹੜੀ ਨੇ, ਨਿੱਕੀ ਜੀ ਨੇ। ਕੀ ਆ, ਗੁਬਾਰਾ ਪਾੜ ਗਏ ਹੁਣ।
ਉਹਦੀਆਂ ਲੱਤਾਂ ਥੱਕ ਗਈਆਂ ਵਿਚਾਰੀ, ਖਲੋਤਾ ਨੀ ਜਾਣ ਡਿਆ ਉਹਦੇ ਕੋਲ।
ਆਹੋ, ਇਹਨੂੰ ਇਹਨੂੰ ਪਿਉਣੇ ਹੁਣ ਸ਼ਰਬਤ।
ਕੀ ਹੋਇਆ? ਬੈਲੂਨ ਫਟ ਗਿਆ?
ਹੁਣ ਚੱਲੇ ਆ ਘਰੇ ਆਪਾਂ ਆਪਣੇ, ਰਹਿਣਾ ਸੀਗਾ ਰਾਤ ਪਰ ਥੋੜਾ ਜਿਹਾ ਡੈਡੀ ਦੀ ਰੋਟੀ ਦਾ ਹੋ ਗਿਆ ਫਿਰ।
Best wishes for a safe and happy journey.
ਸਵੇਰ ਦੀ ਡੈਡੀ ਦੀ ਰੋਟੀ ਦੀ ਟੈਨਸ਼ਨ ਹੈ, ਡੈਡੀ ਕਹਿੰਦੇ ਰੋਟੀ ਕਿਹਨੇ ਲਾਉਣੀ ਹੈ, ਤੇ ਹੁਣ ਘਰੇ ਚੱਲੇ ਆ ਵੀ, ਕਿਉਂਕਿ ਡੈਡੀ ਤੁਹਾਨੂੰ ਦੱਸਿਆ ਥੋੜਾ ਗੁੱਸੇ ਜਿਹੇ ਦੇ ਵਿੱਚ ਆ। ਆਵਾਜ਼ ਦੇ ਹਰਗੁਣ ਕਹ ਦਾਦਾ, ਆਵਾਜ਼ ਦੇ ਕਹ ਦਾਦਾ ਜੀ।
ਨਹੀਂ ਕਿਤੇ ਆ।
ਅੱਜ ਆਵਾਜ਼ਾਂ ਕਰਨੀਆਂ ਮਾਰਨ ਦੇ।
ਆਈ ਦਾਦਾ ਆ ਗਈ।
ਕਹ ਦਾਦਾ,
ਦਾਦਾ,
ਆਵਾਜ਼ ਦੇ ਕਹ ਦਾਦਾ,
ਦਾਦਾ ਕਹਿ ਦੇ ਹੁਣ।
ਕਹ ਦਾਦਾ, ਦਾਦਾ। ਡੈਡੀ ਜੀ ਬੜੀਆਂ ਆਵਾਜ਼ਾਂ ਦਿੱਤੀਆਂ ਵਲੋਗ ਤੇ ਵੇਖੋ, ਤੁਹਾਨੂੰ ਦਿਖਾਉਣਾ ਹੈ। ਇਹਨੇ ਇੰਨੀਆਂ ਆਵਾਜ਼ਾਂ ਦਿੱਤੀਆਂ ਨਾ ਤੁਹਾਨੂੰ।
ਕਹਿੰਦੀ ਦਾਦਾ ਜੀ।
ਦਾਦਾ ਜੀ ਬੜੀ ਜ਼ੋਰ ਦੇ ਜ਼ੋਰ ਨਾਲ ਬੂਹਾ ਭੰਨਣ ਡਈ।
ਬਹੁਤ ਪਤਾ ਨਹੀਂ ਲੱਗਿਆ।
ਡੈਡੀ ਨੂੰ ਨੀਂਦ ਆਈ ਲੱਗਦਾ।
ਵਿਚਾਰੀ ਨੇ ਸਾਡੇ ਤੋਂ ਵੱਧ ਆਵਾਜ਼ਾਂ।
ਜਾਣਾ ਉਹਨੂੰ ਪਤਾ ਨਹੀਂ ਲੱਗਿਆ।
ਮੈਚ ਆਉਣ ਡਿਆ ਅੱਜ ਮੁੰਬਈ ਦਾ। ਨਹੀਂ ਨਹੀਂ, ਲੈ ਆਹ ਕਰਨੀ ਮੈਂ ਅਜੇ ਹੁਣ ਨਵਾਇਆ ਵਾ, ਵੇਖ ਲੈ ਤੈਨੂੰ। ਡੈਡੀ ਸੁੱਤੇ ਸੀਗੇ, ਉਹਨਾਂ ਨੂੰ ਠਾਲ ਹੀ ਦਿੱਤਾ ਹੀ ਇਹਨੇ। ਹੈਂ। ਮੰਮੀ ਰਹਿ ਪਈ ਫਿਰ ਉੱਥੇ, ਮੈਂ ਕਿਹਾ ਚਲੋ ਤੁਸੀਂ ਉੱਥੇ ਰਹਿ ਪਓ, ਨਾਲ ਥੋੜਾ ਬਹੁਤ ਸਮਾਨ ਰਹਿੰਦਾ ਸੈੱਟ ਹੋਣ ਵਾਲਾ ਤੇ ਉਹ ਸੈੱਟ ਕਰਾ ਦੇਣਗੇ। ਚਾਹ ਪੀ ਲੈ, ਪੀ ਲੈ, ਦੁੱਧ ਪੀ ਲਓ, ਦੁੱਧ ਪੀ ਲਓ। ਲੈ ਝਾੜਦਾ ਇੱਕ ਹੋਰ, ਚੱਲ ਲਵੇੜਦਾ ਇਹ ਕੰਮ। ਅੱਜ ਡੈਡੀ ਸੌਣਗੇ ਫੋਲਡਿੰਗ ਮੰਜੇ ਤੇ, ਕਿਉਂਕਿ ਇੱਥੇ ਫਿਰ ਮੈਂ ਤੇ ਸੰਦੀਪ ਇੱਧਰ ਸੌਂ ਜਾਈਏ, ਵਿਚਕਾਰ ਹਰਗੁਣ ਸੌਂ ਜਾਂਦੀ ਨਾ, ਤੇ ਉਦਾਂ ਮੰਮੀ ਹੋਵੇ ਇੱਥੇ ਫਿਰ ਮੰਮੀ ਇੱਥੇ ਪੈਂਦੇ, ਵਿਚਕਾਰ ਹਰਗੁਣ ਪੈ ਜਾਂਦੇ ਹੁੰਦੇ ਐਵੇਂ ਆ। ਹੁਣ ਆਵੇ ਸ਼ੈਤਾਨੀ ਵੇ, ਉਹ ਕਰਨ ਦੀਦੀ ਨਾਲ ਥੋੜੀ ਮਿੱਟੀ ਮਿੱਟੀ ਹੈ ਨਾ। ਲੈ ਵੀ ਝੜ ਗਿਆ ਈ ਇੱਕ। ਮੇਰੀ ਡਿਊਟੀ ਹੁੰਦੀ ਜਦੋਂ ਹਰਗੁਣ ਸੰਦੀਪ ਦੇ ਕੋਲੋਂ ਨਾ ਸੌਵੇਂ, ਫਿਰ ਮੈਂ ਸੌਂਦਾ ਹੁੰਦਾ। ਹੁਣ ਸੌਂ ਗਈ ਨਾ, ਵੇਖਿਆ ਮੇਰੇ ਕੋਲ। ਹੁਣ ਮੈਂ ਆਖਣਾ ਬਸ ਦੁੱਧ ਲਿਆ ਦੇ ਵੀ ਸੰਦੀਪ ਪਾ ਕੇ ਬੋਤਲ ਦੇ ਵਿੱਚ, ਤੇ ਫਿਰ ਇਹਨੂੰ ਮੈਂ ਬੈੱਡ ਤੇ ਲੰਮੇ ਪਾਵਾਂ।
ਮੈਂ ਕਿਹਾ ਬੰਦਾ ਕਈ ਵਾਰੀ ਬੰਦਾ ਸੋਚਦਾ ਵੀ ਥੋੜ੍ਹਾ ਹੀ ਸਮਾਨ ਝੱਟ ਅਸੀਂ ਸਾਂਭ ਲੈਣਾ। ਕਿਰਨ ਦੀਦੀ ਹੋਣਾ ਦਾ ਬੱਲੇ ਬੱਲੇ ਬੱਲੇ, ਸਮਾਨ ਤੇ ਥੋੜ੍ਹਾ ਹੀ, ਕੋਈ ਇੰਨਾ ਜ਼ਿਆਦਾ ਨਾ, ਪਰ ਟਾਈਮ ਕਾਫੀ ਲੱਗ ਗਿਆ। ਟਾਈਮ ਇਹ ਕੱਲ੍ਹ ਵੀ ਲੱਗੇ ਰਹੇ ਆ ਤੇ ਅੱਜ ਵੀ ਲੱਗਾ। ਅੱਜ ਮੈਂ ਗਿਆ ਡੇਢ ਕੁ ਵਜੇ ਨਾਲ ਮੈਂ ਗਿਆ ਆ ਤੇ ਤੁਹਾਨੂੰ ਦੱਸਿਆ ਵੀ ਹੁਣੇ ਅਜੇ ਵਾਪਸ ਆਏ ਹੋਏ ਗਏ ਹੋਣੇ ਆਪਾਂ ਨੂੰ ਆਇਆਂ ਨੂੰ ਘੰਟਾ ਕੁ ਹੋ ਗਿਆ ਹੋਣਾ ਸਾਨੂੰ ਆਇਆਂ ਨੂੰ। ਮੈਨੂੰ ਮੈਂ ਆਇਆ ਦਸ ਕੁ ਵਜੇ ਦੇ ਨਾਲ ਨਾਲ। ਲੈ ਵੀ ਮੁੰਬਈ ਅੱਜ ਫੇਰ ਹਾਰ ਗਈ ਆ, ਬੜਾ ਮਾੜਾ ਹਾਲ ਮੁੰਬਈ ਦਾ। ਬਾਕੀ ਜੇ ਅੱਜ ਦਾ ਵਲੌਗ ਤੁਹਾਨੂੰ ਵਧੀਆ ਲੱਗਾ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਸਾਰੇ ਜਣੇ ਕਰ ਦਿਓ ਸਬਸਕ੍ਰਾਈਬ। ਮਿਲਦੇ ਹਾਂ ਕੱਲ੍ਹ ਨੂੰ ਨਵੀਂ ਵੀਡੀਓ ਦੇ ਨਾਲ। ਤੇ ਜਿਹੜੇ ਫੇਸਬੁੱਕ ਤੇ ਵਲੌਗ ਨੂੰ ਦੇਖ ਰਹੇ ਆ, ਉਹ ਫੇਸਬੁੱਕ ਪੇਜ ਨੂੰ ਜ਼ਰੂਰ ਫੋਲੋ ਕਰ ਲਿਓ ਸਾਰੇ ਜਣੇ ਤੇ ਫੇਸਬੁੱਕ ਵਾਲੇ ਯੂਟਿਊਬ ਨੂੰ ਕਰ ਲਿਓ।